ਇੱਕ ਪ੍ਰਸ਼ਾਸਨ ਵੱਲੋਂ ਅੰਦਰਲੇ ਬੱਸ ਅੱਡੇ ਤੇ ਕੋਈ ਹੱਲ ਕੀਤਾ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਆਹ ਬਹੁਤ ਹੀ ਜਾਮ ਲੱਗਦਾ ਅੰਦਰਲੇ ਬੱਸ ਅੱਡੇ ਤੇ। ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਜਾਮ ਲੱਗਦਾ ਅੰਦਰਲੇ ਬੱਸ ਅੱਡੇ ਤੇ। ਕੋਈ ਹੱਲ ਹੋਵੇ ਇਹਦਾ ਤਾਂ ਬੜੀ ਮਿਹਰਬਾਨੀ ਹੋਵੇਗੀ। ਤਾਂ ਆਪਾਂ ਢਿਲਵਾਂ ਫਾਟਕ ਦੇ ਲੱਗਣ ਕਾਰਨ ਜਾਮ ਬਹੁਤ ਵੱਡਾ ਲੱਗਦਾ ਹੈ। ਇਹ ਜਿਹੜੇ ਝੋਨੇ ਦੀ ਫਸਲ ਦੇ ਇਧਰੋਂ ਮੋਗਾ ਸਾਈਡ ਤੋਂ ਵੱਡੇ ਘੋੜੇ ਟਰਾਲੇ ਆ ਰਹੇ ਨੇ, ਉਹਨਾਂ ਕਰਕੇ ਕਾਫੀ ਮੁਸ਼ਕਲ ਖੜੀ ਹੋ ਰਹੀ ਹੈ। ਵੀਹ ਤੋਂ ਪੱਚੀ ਮਿੰਟ ਹੋ ਗਏ ਫਾਟਕ ਲੱਗੇ ਨੂੰ। ਦੋ ਗੱਡੀਆਂ ਪਹਾੜੇ ਵਾਲੀਆਂ ਲੰਘੀਆਂ ਨੇ। ਆ ਤੁਹਾਨੂੰ ਅਸੀਂ ਟਰੈਫਿਕ ਤੋਂ ਜਾਣੂ ਕਰਵਾ ਰਹੇ ਹਾਂ, ਪਰ ਇਸ ਮਸਲੇ ਦਾ ਕੋਈ ਹੱਲ ਵੀ ਨਹੀਂ, ਕਿਉਂਕਿ ਟਰੈਫਿਕ ਹੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਹਰ ਇੱਕ ਘਰ ਦੋ ਦੋ ਮੋਟਰਸਾਈਕਲ, ਐਕਟਿਵਾ, ਛੋਟੀਆਂ ਵੱਡੀਆਂ ਕਾਰਾਂ। ਟਰੈਫਿਕ ਦੀ ਸਮੱਸਿਆ ਤਾਂ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਹੈ, ਕਿਉਂਕਿ ਭੱਜ ਦੌੜ ਦਾ ਸਮਾਂ ਜ਼ਿਆਦਾ ਹੋ ਚੁੱਕਿਆ ਹੈ। ਹਰ ਇੱਕ ਇਨਸਾਨ ਨੂੰ ਅੱਜ ਦੇ ਸਮੇਂ ਵਿੱਚ ਕਾਹਲੀ ਹੈ, ਪਰ ਦੋਸਤੋ, ਜਿਸ ਤਰ੍ਹਾਂ ਕਿ ਸਿਆਣਿਆਂ ਨੇ ਕਿਹਾ ਕਿ ਕਾਹਲੀ ਅੱਗੇ ਟੋਏ, ਪੰਜ ਚਾਰ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਪੰਜ ਚਾਰ ਦਸ ਮਿੰਟ ਲੇਟ ਹੋ ਜਾਓਗੇ ਤਾਂ ਕੋਈ ਫਰਕ ਨਹੀਂ ਪੈਂਦਾ। ਅਗਰ ਕੋਈ ਤੇਜ਼ੀ ਨਾਲ ਨੁਕਸਾਨ ਹੋ ਗਿਆ ਤਾਂ ਸਾਰੀ ਉਮਰ ਪਛਤਾਉਣ ਤੋਂ ਇਲਾਵਾ ਕੋਈ ਵੀ ਹੱਲ ਨਹੀਂ। ਆ ਮੋਟਰਸਾਈਕਲ ਵਾਲਿਆਂ ਨੂੰ ਤਾਂ ਬਾਹਲੀ ਕਾਹਲੀ ਹੋਈ ਪਈ ਹੈ। ਇਹ ਨਹੀਂ ਦੇਖਦੇ ਵੀ ਟਰੈਫਿਕ ਦੋਨੇ ਪਾਸਿਆਂ ਤੋਂ ਆ ਰਹੀ ਹੈ, ਜਾ ਰਹੀ ਹੈ, ਪਰ ਇਹਨਾਂ ਨੂੰ ਜਾਣ ਦੀ ਫੇਰ ਮੈਂ ਫੇਰ ਦੁਬਾਰਾ ਕਹਿ ਰਿਹਾ ਵੀ ਦੋਸਤੋ, ਜ਼ਿੰਦਗੀ ਬਹੁਤ ਅਹਿਮ ਹੈ। ਇੱਕ ਵਾਰੀ ਇਹ ਜ਼ਿੰਦਗੀ ਮਿਲੀ ਹੈ, ਦੁਬਾਰਾ ਇਹ ਜ਼ਿੰਦਗੀ ਮਿਲਣੀ ਨਹੀਂ ਹੈ। ਆਹ ਦੇਖੋ, ਵੱਡੇ ਵੱਡੇ ਜਿਹੜੇ ਟਰਾਲੇ ਨੇ, ਕੀ ਕਰੀਏ ਇਹਨਾਂ ਦੇ ਮੋਟਰਸਾਈਕਲ ਸਕੂਟਰ ਵਾਲਿਆਂ ਨੂੰ ਕੀ ਕਹੀਏ? ਇਹ ਦੇਖਦੇ ਨਹੀਂ ਵੀ ਸਾਡਾ ਵੀ ਨੁਕਸਾਨ ਹੋਊ ਤੇ ਅਗਲੇ ਦਾ ਨੁਕਸਾਨ ਵੀ ਹੋਊਗਾ, ਪਰ ਕਾਹਲੀ ਬਹੁਤ ਕਰ ਰਹੇ ਨੇ। ਜ਼ਿਆਦਾਤਰ ਮੋਟਰਸਾਈਕਲਾਂ ਵਾਲੇ ਕਾਹਲੀ ਮਚਾਉਂਦੇ ਨੇ। ਇਹ ਟਰੈਫਿਕ ਦੇਖੋ, ਹਲੇ ਵੀ ਦਸ ਮਿੰਟ ਹੋ ਗਏ ਫਾਟਕ ਖੁੱਲ੍ਹਿਆਂ ਨੂੰ ਤੇ ਹਲੇ ਵੀ ਟਰੈਫਿਕ ਦੋਨੇ ਪਾਸਿਆਂ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਖੜ੍ਹੀ ਹੈ। ਇਹ ਟਰੈਕਟਰ ਨੇ ਇੱਧਰ ਮੰਡੀ ਵੱਲ ਮੁੜਨਾ ਸੀਗਾ, ਫਸਲ ਹੈ ਇਹਦੇ ਕੋਲੇ ਝੋਨੇ ਦੀ। ਤਾਂ ਦੋਸਤੋ, ਦੁਬਾਰੇ ਫਿਰ ਬੇਨਤੀ ਕਰਦਾ ਵੀ ਕਾਹਲੀ ਨਾ ਕਰਿਆ ਕਰੋ, ਕਿਉਂਕਿ ਜ਼ਿੰਦਗੀ ਇੱਕ ਵਾਰ ਹੀ ਮਿਲੀ ਹੈ। ਧੰਨਵਾਦ।